ਤੇ ਅਸੀਂ ਉਹਨਾਂ ਨੂੰ ਹੱਥਾਂ 'ਚ ਖੜਾ ਕੇ ਕੀ ਲੈਣਾ ਜੀ, ਦੱਸੋ ਮੈਨੂੰ? ਅਸੀਂ ਤਾਂ ਅਕਾਲੀ ਦਲ ਦੀ ਹੋਂਦ ਨੂੰ ਕਾਇਮ ਕਰ ਰਹੇ ਸੀ, ਤਕੜਾ ਕਰ ਰਹੇ ਸੀਗੇ।
ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਨੇ ਵੀ ਸਿੱਧੇ ਤੌਰ ਤੇ ਏਜੰਡੇ ਤੇ ਰੱਖਿਆ ਕਿ ਭਾਜਪਾ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਪੂਰੇ ਦਾ ਪੂਰਾ ਧੜਾ।
ਦੇਖੋ ਜੀ, ਅਸੀਂ ਤਾਂ ਕਦੀ ਦਿੱਲੀ ਗਏ ਨਹੀਂ, ਨਾ ਕਿਸੇ ਨੂੰ ਮਿਲੇ ਹਾਂ। ਠੀਕ ਹੈ, ਸਾਡੀ ਤਾਂ ਬੀਜੇਪੀ ਨਾਲ ਕੋਈ ਗੱਲ ਨਹੀਂ। ਬੀਜੇਪੀ ਨਾਲ ਅਲਾਇੰਸ ਹੋ ਸਕਦਾ ਸੀਗਾ ਜੇ ਬੀਜੇਪੀ ਪੰਜਾਬ ਦੇ ਮਸਲੇ ਹੱਲ ਕਰਦੀ, ਬੀਜੇਪੀ ਬੰਦੀ ਸਿੰਘ ਛੱਡਦੀ, ਬੀਜੇਪੀ ਸ਼੍ਰੋਮਣੀ ਕਮੇਟੀ ਨੂੰ ਤੋੜਨ ਵਿੱਚ ਸਹਿਯੋਗ ਨਾ ਦਿੰਦੀ। ਅਗਰ ਬੀਜੇਪੀ ਉਹਨਾਂ ਦੀ ਕੇਂਦਰ ਵਿੱਚ ਸਰਕਾਰ ਸੀ, ਜੇ ਬੀਜੇਪੀ ਇਹਨਾਂ ਵੱਲ ਗੌਰ ਕਰਕੇ ਇਹ ਮਸਲੇ ਹੱਲ ਕਰਦੀ ਤਾਂ ਫਿਰ ਬੀਜੇਪੀ ਨਾਲ ਕੋਈ ਸਾਂਝ ਪੈ ਸਕਦੀ ਸੀ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਇਹ ਮਾਹੌਲ ਚੱਲ ਰਿਹਾ ਹੈ, ਇਹਨੂੰ ਬਹੁਤ ਸਾਰੇ ਲੋਕ ਇੱਕ ਬਾਗੀ ਧੜਾ ਕਹਿ ਰਹੇ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਕਹਿ ਰਹੇ ਨੇ, ਪਰ ਦੂਜਾ ਧੜਾ ਇਹ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਅਸੀਂ ਜਿਹੜੇ ਆ ਉਹ ਉਪਰਾਲੇ ਕਰ ਰਹੇ ਹਾਂ ਤੇ ਸਾਡੇ ਉਪਰਾਲੇ ਸ਼ਾਇਦ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਵਾਲੇ ਲੋਕਾਂ ਨੂੰ ਪਸੰਦ ਨਹੀਂ ਆ ਰਹੇ। ਪਰ ਇਹ ਸਭ ਦੇ ਵਿਚਾਲੇ ਇੱਕ ਹੋਰ ਵਾਪਰਦਾ ਹੈ ਕਿ ਜਲੰਧਰ ਦੇ ਵਿੱਚ ਜੋ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਦਿੱਤਾ ਗਿਆ, ਉਸ ਤੋਂ ਹਮਾਇਤ ਵਾਪਸ ਲੈ ਲਈ ਗਈ। ਇੱਥੋਂ ਤੱਕ ਕਿ ਸਿੰਬਲ ਤੱਕ ਵਾਪਸ ਲੈਣ ਦੀਆਂ ਚਰਚਾਵਾਂ ਚੱਲੀਆਂ, ਪਰ ਫਿਲਹਾਲ ਉਹ ਹੋ ਤਾਂ ਨਹੀਂ ਸਕਿਆ। ਪਰ ਇਸ ਨੂੰ ਇੱਕ ਮੰਦਭਾਗਾ ਕਰਾਰ ਜਿਹੜਾ ਨਾਰਾਜ਼ ਧੜਾ ਚੱਲ ਰਿਹਾ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ, ਉਹਨਾਂ ਨੇ ਇਸ ਨੂੰ ਮੰਦਭਾਗਾ ਕਰਾਰ ਦਿੱਤਾ। ਇੱਕ ਕਮੇਟੀ ਫਾਰਮ ਹੁੰਦੀ ਹੈ, ਕਮੇਟੀ ਦੇ ਵੱਲੋਂ ਹੀ ਕੈਂਡੀਡੇਟ ਦਿੱਤਾ ਜਾਂਦਾ ਬੇਸਿਕਲੀ, ਜਿਸ ਤਰ੍ਹਾਂ ਦੇ ਨਾਲ ਪਾਰਟੀ ਦੇ ਵੱਲੋਂ ਫੈਸਲਾ ਕੀਤਾ ਗਿਆ। ਉਸ ਕਮੇਟੀ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਸੀ, ਬੀਬੀ ਜਗੀਰ ਕੌਰ ਸੀ ਤੇ ਹੋਰ ਤਮਾਮ ਲੀਡਰ ਜਿਹੜੇ ਸੀਗੇ। ਹੋਇਆ ਕੀ ਸੀ ਉਸ ਕਮੇਟੀ ਦੇ ਵਿੱਚ, ਕਿਵੇਂ ਕੈਂਡੀਡੇਟ ਦਿੱਤਾ ਗਿਆ, ਹੁਣ ਇਹ ਸਪੋਰਟ ਕਿਵੇਂ ਕਰਨਗੇ, ਤਮਾਮ ਗੱਲਾਂ ਤੇ ਚਰਚਾ ਕਰਾਂਗੇ। ਵਡਾਲਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤਾਂ ਤੁਹਾਡੇ ਸਾਰੀ ਟੀਮ ਦਾ, ਅਨਮਿਊਟ ਦਾ।
ਸਰ, ਸਭ ਤੋਂ ਪਹਿਲਾਂ ਤਾਂ ਇਹ ਕਮੇਟੀ ਦੱਸੋ ਕਿ ਕਮੇਟੀ ਬਣੀ ਕਿਵੇਂ ਸੀ? ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕਹਿਣ ਤੇ ਕਮੇਟੀ ਬਣੀ ਹੈ, ਫਿਰ ਕਮੇਟੀ ਤੋਂ ਪੁੱਛੇ ਬਿਨਾਂ ਕੈਂਡੀਡੇਟ ਤੋਂ ਹਮਾਇਤ ਵਾਪਸ ਲੈਣੀ, ਇਹ ਸਾਰਾ ਵਰਤਾਰਾ ਵਾਪਰਿਆ ਕੀ ਸੀ, ਕਮੇਟੀ ਕਿਵੇਂ ਬਣੀ?
ਦੇਖੋ, ਕਮੇਟੀ ਤਾਂ ਪਾਰਟੀ ਦੀ ਲੀਡਰਸ਼ਿਪ ਨੇ ਬਣਾਈ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਸੀਗਾ ਕਿ ਬੀਬੀ ਜਗੀਰ ਕੌਰ ਜੀ ਤੇ ਆਪਣੇ ਡਾਕਟਰ ਸੁੱਖੀ ਜੀ, ਕੇਪੀ ਸਾਹਿਬ ਤੇ ਮੈਂ, ਮੇਰਾ ਨਾਂ ਸੀ, 4 ਮੈਂਬਰ ਕਮੇਟੀ ਸੀ ਵੀ ਤੁਸੀਂ ਉਹ ਜਾ ਕੇ ਉੱਥੇ ਕੈਂਡੀਡੇਟ ਡਿਸਾਈਡ ਕਰਨਾ। ਤਾਂ ਅਸੀਂ ਜਿਹੜੀ ਜ਼ਿੰਮੇਵਾਰੀ ਮਿਲੀ ਪਾਰਟੀ ਵੱਲੋਂ, ਅਸੀਂ ਬੜੀ ਤਨਦੇਹੀ ਨਾਲ ਨਿਭਾਈ ਉਹ, ਤੇ ਐਪਲੀਕੇਸ਼ਨ ਲੈ ਕੇ ਸਾਰਿਆਂ ਨੂੰ ਸੁਣਿਆ, ਇੱਕ ਤਰ੍ਹਾਂ ਦੀ ਸਾਰਿਆਂ ਦੀ ਇੰਟਰਵਿਊ ਲਈ। ਉਹਦੇ ਸਾਰੇ ਕਮੇਟੀ ਮੈਂਬਰ ਸੀਗੇ, ਲੋਕਲ ਜ਼ਿਲ੍ਹੇ ਦੀ ਲੀਡਰਸ਼ਿਪ ਸੀਗੀ ਅਤੇ ਹੋਰ ਵੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਹਿਬਾਨ ਉਸ ਇੰਟਰਵਿਊ ਦੇ ਵਿੱਚ ਸ਼ਾਮਲ ਸਨ। ਤੇ ਉਸ ਇੰਟਰਵਿਊ ਦਾ ਸਿੱਟਾ ਇਹ ਸੀ ਕਿ ਬੀਬੀ ਸੁਰਜੀਤ ਕੌਰ ਬੜੇ ਪੁਰਾਣੇ ਅਕਾਲੀ ਪਰਿਵਾਰ ਵਿੱਚੋਂ ਹਨ। ਉਹਨਾਂ ਦੇ ਜਿਹੜੇ ਘਰ ਵਾਲੇ ਸੀ, ਪਤੀ ਸੀਗੇ ਸਵਰਗਵਾਸੀ ਜਥੇਦਾਰ ਪ੍ਰੀਤਮ ਸਿੰਘ ਬਸਤੀ ਮਿੱਠੂ, ਉਹਨਾਂ ਨੇ 40-45 ਸਾਲ ਅਕਾਲੀ ਦਲ ਦੀ ਸੇਵਾ ਕੀਤੀ। ਬੜਾ ਸਧਾਰਨ ਤੇ ਬੜਾ ਕਹਿ ਲਓ ਇੱਕ ਗਰੀਬ ਪਰਿਵਾਰ ਕਹਿ ਸਕਦੇ ਹਾਂ, ਮਿਹਨਤੀ ਪਰਿਵਾਰ ਸੀਗਾ। ਉਹਨਾਂ ਨੇ ਗਰੀਬੀ ਦਾਅਵੇ 'ਚ ਰਹਿ ਕੇ ਅਕਾਲੀ ਦਲ ਦਾ ਸਾਥ ਨਹੀਂ ਛੱਡਿਆ ਤੇ ਕਦੀ ਉਹਨਾਂ ਨੇ ਕੋਈ ਕਮਜ਼ੋਰੀ ਨਹੀਂ ਦਿਖਾਈ ਤੇ ਨਾ ਉਹਨਾਂ ਨੂੰ ਕੋਈ ਇੱਦਾਂ ਦਾ ਕੋਈ ਬਹੁਤ ਵੱਡੀ ਉਹਨਾਂ ਨੂੰ ਕੋਈ ਫਾਇਦਾ ਹੋਇਆ ਸਰਕਾਰਾਂ ਵਿੱਚ ਵੀ, ਜੋ ਆਪਣੀ ਸਰਕਾਰਾਂ ਆਈਆਂ ਉਹਦੇ ਵਿੱਚ ਕੋਈ ਫਾਇਦਾ ਨਹੀਂ ਲਿਆ ਉਹਨਾਂ ਨੇ। ਪਰ ਉਹ ਚਲੋ ਕੁਦਰਤੀ ਰੱਬ ਨੂੰ ਪਿਆਰੇ ਹੋ ਗਏ, ਉਮਰ ਅਜੇ ਉਹਨਾਂ ਦੀ ਥੋੜ੍ਹੀ ਸੀਗੀ ਤੇ ਉਹ ਜਿਹੜਾ ਵਿਰਸਾ ਸੀ ਪਰਿਵਾਰ ਕੋ, ਸਾਡਾ ਹੀ ਫਰਜ਼ ਬਣਦਾ ਸੀ ਕਿ ਅਕਾਲੀ ਦਲ ਦਾ ਪਰਿਵਾਰ ਆ ਤੇ ਉਹਦਾ ਮਾਣ ਸਤਿਕਾਰ ਕਰਨਾ, ਉਹਦੀ ਕਦਰ ਕਰਨੀ। ਇਸ ਕਰਕੇ ਦੋ ਵਾਰੀ ਕੌਂਸਲਰ ਰਹੇ ਆਪ ਬੀਬੀ ਜੀ, ਇੱਕ ਵਾਰੀ ਉਹਨਾਂ ਦੇ ਜਿਹੜੇ ਆਪਣੇ ਹਸਬੈਂਡ ਉਹ ਕੌਂਸਲਰ ਰਹੇ ਜਥੇਦਾਰ ਪ੍ਰੀਤਮ ਸਿੰਘ। ਸੋ ਸਾਰੇ ਜਿਹੜੇ ਆਪਣੇ ਉੱਥੇ ਦੇ ਲੀਡਰਸ਼ਿਪ ਸੀ, ਸਾਰੇ ਆਪਣੇ ਜਿਹੜੇ ਮੈਂਬਰ ਸੀਗੇ, ਉਹਨਾਂ ਸਾਰਿਆਂ ਦੀ ਰਾਏ ਸੀ ਕਿ ਬੀਬੀ ਸੁਰਜੀਤ ਕੌਰ ਨੂੰ ਉਮੀਦਵਾਰ ਬਣਾਇਆ ਜਾਵੇ। ਅਸੀਂ ਉਮੀਦਵਾਰ ਬਣਾਤਾ ਉਹਨਾਂ ਨੂੰ। ਮੁੜ ਕੇ ਉਹਨਾਂ ਨੇ ਆਪਣੀ ਕੰਪੇਨ ਤੋਰਤੀ, ਪਾਰਟੀ ਵੱਲੋਂ ਸਿੰਬਲ ਚਲਾ ਗਿਆ। ਚਲੋ ਆਪਣੇ ਪਾਰਟੀ ਪ੍ਰਧਾਨ ਸਾਹਿਬ ਨੇ ਕੁਝ ਮਦਦ ਕਰਨ ਦਾ ਵੀ ਆਖਿਆ। ਹੁਣ ਦੇਖੋ, ਹੈ ਤਾਂ ਪੰਥ ਦੀ ਉਹ ਕੈਂਡੀਡੇਟ ਸੀਗੀ, ਅਕਾਲੀ ਦਲ ਦੀ ਕੈਂਡੀਡੇਟ ਸੀ, ਫਿਰ ਕੀ ਲੋੜ ਪੈ ਗਈ ਉਹਦਾ ਸਿੰਬਲ ਵਾਪਸ ਕਰਾਉਣ ਦੀ? ਜਿਹੜੇ ਲੋਕਾਂ ਨੇ ਮਿਸਗਾਈਡ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਬੜੀ ਮਾੜੀ ਗੱਲ ਆ। ਤੁਸੀਂ ਅਕਾਲੀ ਦਲ ਦੇ ਪ੍ਰਧਾਨ ਹੋ, ਤੁਹਾਡੇ ਸਾਈਨ ਹੋਏ ਸਿੰਬਲ ਤੇ, ਤੇ ਤੁਸੀਂ ਉਹ ਸਿੰਬਲ ਵਿਡਰਾਅ ਕਰਨ ਦੀ ਤੇ ਆਪਣਾ ਉਹਦੀ ਟਰਾਈ ਕਰ ਰਹੇ ਹੋ, ਟਾਈਮ ਵੀ ਲੰਘ ਗਿਆ। ਉਹਨਾਂ ਨੇ ਕਿਹੜਾ ਕਿਲ੍ਹਾ ਢਾਉਣਾ ਅਕਾਲੀ ਦਲ ਦਾ ਤੇ ਸਾਡਾ ਉਹਦੇ 'ਚ ਕੀ ਯੋਗਦਾਨ ਆ? ਅਸੀਂ ਤਾਂ ਇੱਕ ਜ਼ਿੰਮੇਵਾਰੀ ਨਿਭਾਈ ਪੰਥ ਦੇ ਖਾਤਰ, ਅਕਾਲੀ ਦਲ ਖਾਤਰ, ਜੋ ਸਾਨੂੰ ਅਕਾਲੀ ਦਲ ਦੀ ਲੀਡਰਸ਼ਿਪ ਨੇ ਦਿੱਤੀ, ਨਿਭਾਈ ਵੀ ਨੇਕ ਨੀਤੀ ਨਾਲ, ਇਮਾਨਦਾਰੀ ਨਾਲ। ਕਈ ਬੰਦੇ ਸੀ ਉੱਥੇ ਦੇ, ਇੱਕ ਆਪਣੇ ਕੁਲਵੰਤ ਸਿੰਘ ਮੰਨਣ ਹੈ ਜਿਹੜਾ ਸ਼ਹਿਰੀ ਦਾ ਪ੍ਰਧਾਨ ਆ ਅਕਾਲੀ ਦਲ ਦਾ, ਉਹ ਕਹਿੰਦਾ ਲੜਨੀ ਨਹੀਂ ਇਲੈਕਸ਼ਨ। ਅਸੀਂ ਕਿਹਾ ਕਿਉਂ ਨਹੀਂ ਲੜਨੀ? ਅਕਾਲੀ ਦਲ ਖਾਲੀ ਕਿਵੇਂ ਛੱਡ ਸਕਦਾ ਸੀਟ? ਇਹ ਮੈਦਾਨ ਖਾਲੀ ਨਹੀਂ ਛੱਡਣਾ, ਇਲੈਕਸ਼ਨ ਲੜੂਗਾ ਅਕਾਲੀ ਦਲ। ਫਿਰ ਸਾਰਿਆਂ ਨੂੰ ਪੁੱਛਿਆ, ਉਹਦੇ ਸਾਥੀਆਂ ਨੂੰ, ਮੈਜੋਰਿਟੀ ਨੇ ਕਿਹਾ ਵੀ ਇੱਕ ਇਲੈਕਸ਼ਨ ਲੜਨੀ ਚਾਹੀਦੀ ਆ, ਇਲੈਕਸ਼ਨ ਛੱਡਣੀ ਨਹੀਂ ਚਾਹੀਦੀ। ਜਿਸ ਕਰਕੇ ਫਿਰ ਆਪਣੇ ਮਨ ਬਣਾਇਆ ਕਿ ਇਲੈਕਸ਼ਨ ਲੜਨੀ ਆ। ਫਿਰ ਸਾਰਿਆਂ ਨੇ ਕਿਹਾ ਮਦਦ ਕਰਾਂਗੇ, ਉਹਨਾਂ ਨੇ ਵੀ ਕਿਹਾ ਮਦਦ ਕਰਾਂਗੇ। ਪਰ ਬਾਅਦ ਵਿੱਚ ਜੋ ਕੱਲ੍ਹ ਦੀ ਘਟਨਾ ਵਾਪਰੀ ਆ, ਬੜੀ ਗਲਤ ਆ, ਬੜਾ ਅਫਸੋਸ ਆ, ਬੜਾ ਘਾਟਾ ਕੀਤਾ ਉਸ ਪਰਿਵਾਰ ਦਾ, ਉਹਨਾਂ ਦਾ ਬਹੁਤ, ਉਹਨਾਂ ਨੇ ਉਹਨਾਂ ਦੀ ਤੌਹੀਨ ਕੀਤੀ ਤੇ ਉਹ ਬੜੇ ਵਿਚਾਰੇ ਇਸ ਗੱਲੋਂ ਅਫਸੋਸ ਵਿੱਚ ਨੇ।
ਗੱਲ ਤਾਂ ਇਹ ਹੈ ਕਿ ਜਿਹੜਾ ਫੀਡਬੈਕ ਪਾਰਟੀ ਕੋਲ ਗਿਆ, ਉਸ ਦੇ ਵਿੱਚ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਪਾਰਟੀ ਕੋਲ ਇਹ ਕਿਹਾ ਗਿਆ ਕਿ ਬਾਗੀਆਂ ਦੇ ਹੱਥਾਂ ਦੇ ਵਿੱਚ ਕੈਂਡੀਡੇਟ ਖੇਡ ਰਿਹਾ। ਸਿੱਧੇ ਤੌਰ ਤੇ ਗੱਲ ਇਹ ਹੈ ਕਿ ਤੁਹਾਡੇ ਤੇ ਵੀ ਇਤਰਾਜ਼ ਤਾਂ ਉਹਨਾਂ ਦੇ ਵੱਲੋਂ ਇਹ ਲਾਇਆ ਜਾਏਗਾ ਨਾ ਕਿ ਤੁਹਾਡੇ ਕਰਕੇ ਸਾਡਾ ਨੁਕਸਾਨ ਹੋ ਗਿਆ, ਤੁਸੀਂ ਪਾਰਟੀ ਤੋਂ ਨਾਰਾਜ਼ ਹੋ ਕੇ ਵੱਖਰੀਆਂ ਆਪਣੀਆਂ ਮੀਟਿੰਗਾਂ ਕਰ ਰਹੇ ਹੋ, ਮੀਡੀਆ ਦੇ ਵਿੱਚ ਵੱਖਰਾ ਜਿਹੜੇ ਨੇ ਉਹ ਤੁਹਾਡੀ ਬਿਆਨਬਾਜ਼ੀ ਜਿਹੜੀ ਆ ਉਹ ਉਲਟ ਜਾ ਰਹੀ ਹੈ, ਨੁਕਸਾਨ ਤੁਹਾਡੇ ਕਰਕੇ ਹੋਇਆ, ਇਹ ਉਹਨਾਂ ਤੱਕ ਵੀ ਗੱਲ ਪਹੁੰਚੀ।
ਦੇਖੋ, ਕੋਈ ਅਸੀਂ ਬਾਗੀ ਨਹੀਂ ਗੇ, ਠੀਕ ਹੈ? ਬਾਗੀ ਕਹਿਣਾ ਗਲਤ ਆ। ਚਲੋ ਬਾਕੀ ਜਿੱਦਾਂ ਮਰਜ਼ੀ, ਜਿਹੜੀ ਮਰਜ਼ੀ ਜੋ ਮਰਜ਼ੀ ਕਹੀ ਜਾਵੇ, ਉਹ 'ਚ ਕੀ ਫਰਕ ਪੈਂਦਾ ਆ? ਗੱਲ ਇਹ ਆ ਜੀ ਬਈ ਨਾ ਤਾਂ ਸਾਡੇ ਹੱਥਾਂ 'ਚ ਖੇਡਦੇ ਸੀਗੇ। ਬਹੁਤ ਪੁਰਾਣਾ ਪੰਥਕ ਟਕਸਾਲੀ ਅਕਾਲੀ ਪਰਿਵਾਰ ਸੀਗਾ ਉਹ, ਜਿਹਨੇ ਸਾਰੀ ਉਮਰ ਪੰਥ ਵਾਸਤੇ ਕੰਮ ਕੀਤਾ, ਸੇਵਾ ਕੀਤੀ, ਤੇ ਅਸੀਂ ਉਹਨਾਂ ਨੂੰ ਹੱਥਾਂ 'ਚ ਖਿਡਾ ਕੇ ਕੀ ਲੈਣਾ ਜੀ, ਦੱਸੋ ਮੈਨੂੰ? ਅਸੀਂ ਤਾਂ ਅਕਾਲੀ ਦਲ ਦੀ ਹੋਂਦ ਨੂੰ ਕਾਇਮ ਕਰ ਰਹੇ ਸੀ, ਤਕੜਾ ਕਰ ਰਹੇ ਸੀਗੇ। ਅਕਾਲੀ ਦਲ ਨੂੰ 2600 ਵੋਟਾਂ ਪਈਆਂ ਉਸ ਹਲਕੇ 'ਚੋਂ ਲੋਕ ਸਭਾ ਇਲੈਕਸ਼ਨ 'ਚ, ਤੇ ਸਾਨੂੰ ਹੁਣ ਉਮੀਦ ਸੀ ਕਿ ਅਕਾਲੀ ਦਲ ਨੂੰ ਚੌਗਣੀਆਂ ਜਾਂ ਆਪਣੇ 5 ਗੁਣਾ ਵੱਧ ਵੋਟਾਂ ਪੈਣਗੀਆਂ, ਤੇ ਇਹ ਫਿਰ ਸਤਿਕਾਰ ਕਿਹਦਾ ਬਣਨਾ ਸੀ? ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ। ਤੇ ਸਾਡੇ ਹੱਥ 'ਚ ਖੇਡਣ ਦੀ ਤਾਂ ਕੋਈ ਤੁਕ ਹੀ ਨਹੀਂ ਬਣਦੀ। ਇਹ ਤਾਂ ਸੌੜੀ ਸੋਚ, ਜਿਹੜੀ ਭੀੜੀ ਸੋਚ, ਜਿਨ੍ਹਾਂ ਨੂੰ ਪਤਾ ਨਹੀਂ ਪੋਲਿਟਿਕਸ ਦਾ, ਜਿਨ੍ਹਾਂ ਨੂੰ ਪਤਾ ਨਹੀਂ ਵੀ ਪਾਰਟੀ ਕਿਵੇਂ ਚਲਾਈਦੀ ਆ, ਕਿਵੇਂ ਫੈਸਲੇ ਲਈਦੇ ਆ, ਤੁਸੀਂ ਨਿੱਜੀ ਗੱਲ ਕਰਕੇ ਪਾਰਟੀ ਨੂੰ ਮਿਸਗਾਈਡ ਕਰ ਰਹੇ ਹੋ। ਤੇ ਸਾਡੇ ਨਾਲ ਕਮੇਟੀ ਦੇ ਦੋ ਮੈਂਬਰ ਹੋਰ ਸੀਗੇ, ਡਾਕਟਰ ਸੁੱਖੀ ਜੀ ਤੇ ਆਪਣੇ ਕੇਪੀ ਸਾਹਿਬ, ਤੇ ਫਿਰ ਸਾਡੇ ਹੱਥਾਂ 'ਚ ਕਿੱਦਾਂ ਖੇਡ ਸਕਦੇ ਸੀ ਉਹ, ਦੱਸੋ? ਚਾਰ ਮੈਂਬਰੀ ਕਮੇਟੀ।
BSP ਨਾਲ ਸਮਝੌਤੇ ਦੀ ਗੱਲ ਵੀ ਚੱਲੀ ਉਸ ਕਮੇਟੀ ਦੇ ਵਿੱਚ?
ਉਸ ਕਮੇਟੀ ਚੱਲੀ, ਸਾਨੂੰ ਬਾਦਲ ਸਾਹਿਬ ਦਾ ਮੈਸੇਜ ਆਇਆ, ਅਸੀਂ ਕਿਹਾ ਟਰਾਈ ਕਰਦੇ ਹਾਂ। ਅਸੀਂ ਆਪਣੇ BSP ਲੀਡਰਸ਼ਿਪ ਨਾਲ ਗੱਲ ਵੀ ਕੀਤੀ, ਬਿਲਕੁਲ ਜੋ ਹੈਗੀ ਸੱਚ ਗੱਲ ਆਖਾਂਗੇ, ਲੇਕਿਨ ਜਲੰਧਰ ਦੀ ਜਿਹੜੀ ਅਕਾਲੀ ਲੀਡਰਸ਼ਿਪ ਸੀ, ਉਹ ਚਾਹੁੰਦੀ ਸੀ ਕਿ ਆਪਾਂ ਇਲੈਕਸ਼ਨ ਆਪ ਲੜੀਏ ਵੱਖਰਾ, ਆਪਾਂ ਮੈਦਾਨ ਨਾ ਕਰੀਏ, ਆਪਾਂ ਮੈਦਾਨ।
ਕਿਸੇ ਨਾਲ ਸਮਝੌਤਾ ਨਾ ਹੋਵੇ, ਇਹ ਲੋਕਲ ਲੀਡਰਸ਼ਿਪ ਚਾਹੁੰਦੀ ਸੀ, ਤੁਹਾਡੀ ਕਮੇਟੀ ਨਹੀਂ ਚਾਹੁੰਦੀ ਸੀ।
ਬਿਲਕੁਲ ਬਿਲਕੁਲ ਲੋਕਲ ਲੀਡਰਸ਼ਿਪ ਚਾਹੁੰਦੀ ਸੀ। ਅਸੀਂ ਤਾਂ ਲੋਕਲ ਲੀਡਰਸ਼ਿਪ ਦੀ ਜਿਹੜੀ ਵਿਚਾਰ ਸੀ, ਉਹਨੂੰ ਅਸੀਂ ਸਿਰੇ ਚੜਾਇਆ, ਜੋ ਚਾਹੁੰਦੇ ਸੀਗੇ। ਅਸੀਂ ਉਹਨਾਂ ਤੋਂ ਪਾਸੇ ਨਹੀਂ ਹਟੇ, ਲੇਕਿਨ ਜੇ ਉਹ ਚਾਹੁੰਦੀ ਲੋਕਲ ਲੀਡਰਸ਼ਿਪ BSP ਨੂੰ ਹਮਾਇਤ ਦੇਣੀ, ਤਾਂ BSP ਨੂੰ ਹਮਾਇਤ ਦੇਣੀ ਸੀਗੀ। ਅਸੀਂ ਜੋ ਮੈਜੋਰਿਟੀ ਦੀ ਰਾਏ ਸੀਗੀ, ਅਸੀਂ ਉਹਨੂੰ ਆਪਣੇ ਨਿਭਾਇਆ ਤੇ ਆਪਣੀ ਜਿਹੜੀ ਜ਼ਿੰਮੇਵਾਰੀ ਪੰਥ ਪ੍ਰਤੀ, ਅਕਾਲੀ ਦਲ ਪ੍ਰਤੀ ਬੜੀ ਇਮਾਨਦਾਰੀ ਨਾਲ ਨਿਭਾਈ ਆ।
ਹੁਣ ਤੁਸੀਂ ਸਪੋਰਟ ਕਰੋਗੇ ਬੀਬੀ ਸੁਰਜੀਤ ਕੌਰ ਦੀ?
ਬਿਲਕੁਲ ਡਟ ਕੇ ਕਰਾਂਗੇ ਉਸ ਪਰਿਵਾਰ ਦਾ।
ਕਿਉਂਕਿ ਉਹਨਾਂ ਨੇ ਤਾਂ ਹਮਾਇਤ ਵਾਪਸ ਲੈ ਲਈ ਨਾ।
ਚਲੋ ਇਹ ਤਾਂ ਦੇਖੋ ਜੀ, ਮਿਸਗਾਈਡ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਕੀ ਲੋੜ ਸੀ ਬਾਦਲ ਸਾਹਿਬ ਨੂੰ ਇਦਾਂ ਦਾ ਫੈਸਲਾ ਕਰਨ ਦੀ? ਅਕਾਲੀ ਦਲ ਦੇ ਉਮੀਦਵਾਰ ਸੀ, ਪੰਥਕ ਉਮੀਦਵਾਰ ਸੀਗੇ। ਜੇ ਉਹਨਾਂ ਨੂੰ ਵੋਟਾਂ ਵੱਧ ਪੈਂਦੀਆਂ ਤੇ ਅਕਾਲੀ ਦਲ ਦਾ ਜਿਹੜਾ ਸਤਿਕਾਰ ਬਹਾਲ ਹੋਣਾ ਸੀਗਾ ਲੋਕਾਂ ਦੇ ਮਨਾਂ 'ਚ ਵੀ ਲੋਕ ਸਭਾ 'ਚ ਇੰਨੀ ਵੋਟ ਪਈ ਆ, ਵਿਧਾਨ ਸਭਾ 'ਚ ਦੇਖੋ ਇੰਨੀ ਵੋਟ ਪੈ ਗਈ ਆ, ਇਹਦਾ ਮਤਲਬ ਅਕਾਲੀ ਦਲ ਦਾ ਜਿਹੜਾ ਗ੍ਰਾਫ ਆ ਹੁਣ ਉੱਠ ਰਿਹਾ ਆ। ਪਰ ਉਹ ਵੀ ਉਹਨੇ ਪਰਵਾਹ ਨਹੀਂ ਕੀਤੀ ਉਸ ਗੱਲ ਦੀ।
ਤੁਹਾਨੂੰ ਕੀ ਲੱਗਦਾ ਕਿ ਹਮਾਇਤ ਵਾਪਸ ਲੈ ਕੇ ਸ਼੍ਰੋਮਣੀ ਅਕਾਲੀ ਦਲ, ਉਹ ਸ਼੍ਰੋਮਣੀ ਅਕਾਲੀ ਦਲ ਜਿਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ, ਕੀ ਉਹ ਆਰਾਮ ਨਾਲ ਬੈਠ ਜਾਣਗੇ, ਚੁੱਪ ਬੈਠ ਜਾਣਗੇ? ਤੁਹਾਨੂੰ ਲੱਗਦਾ ਕਿਸੇ ਦੀ ਸਪੋਰਟ ਕਰਨਗੇ, ਕਿਸੇ ਹੋਰ ਪਾਰਟੀ ਦੀ ਜਾਂ ਕੈਂਡੀਡੇਟ ਦੀ?
ਉਹਨਾਂ ਨੇ ਤਾਂ ਸਪੋਰਟ ਉਹਨਾਂ ਨੇ ਤਾਂ ਸਪੋਰਟ ਕਰਤੀ BSP ਦੀ, ਨਾਲ ਸਪੋਰਟ ਕਰਤੀ BSP ਦੀ। ਦੇਖੋ, ਮਤਲਬ ਇੰਨੀ ਈਰਖਾ ਰੱਖਦੇ ਆ ਆਪਣੇ ਪਰਿਵਾਰਾਂ ਪ੍ਰਤੀ, ਇੰਨਾ ਉਹਨਾਂ ਦੇ ਮਨ 'ਚ ਇਸ ਗੱਲ ਦਾ ਵਿਰੋਧ ਪੈਦਾ ਹੋ ਗਿਆ ਵੀ ਇੱਕ ਬਹੁਤ ਸਧਾਰਨ ਮਿਹਨਤੀ ਪਰਿਵਾਰ ਦੇ ਉਹ ਕੈਂਡੀਡੇਟ ਸੀਗੇ ਤੇ ਵਿਚਾਰੇ ਉਹਨਾਂ ਨੇ ਆਪਣਾ ਮਨ ਬਣਾਇਆ, ਉਹਨਾਂ ਨੂੰ ਦੁੱਖ ਦੇ ਸਮੇਂ 'ਚੋਂ ਨਿਕਲਣਾ ਪੈ ਰਿਹਾ। ਥੋੜਾ ਸਮਾਂ ਪਹਿਲਾਂ ਉਹਨਾਂ ਦੇ ਜਿਹੜੇ ਵਿਚਾਰੇ ਪਤੀ ਦੇਵ ਉਹ ਸਵਰਗਵਾਸ ਹੋਏ ਤੇ ਤੁਸੀਂ ਪਰਵਾਹ ਨਹੀਂ ਕੀਤੀ ਉਸ ਗੱਲ ਦੀ, ਬਿਨਾਂ ਕਿਸੇ ਵਜ੍ਹਾ ਤੋਂ BSP ਨੂੰ ਸਪੋਰਟ ਦੇ ਦਿੱਤੀ। ਇਹ ਕੋਈ ਗੱਲ ਬਣਦੀ ਆ?
ਚਲੋ, ਇਸ ਗੱਲ ਤੋਂ ਹਟ ਕੇ ਇੱਕ ਆਖਰੀ ਸਵਾਲ ਹੈ ਕਿ ਚਰਚਾ ਬਹੁਤ ਵੱਡੀ ਚੱਲ ਗਈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਫੜ ਕਰਕੇ ਆਪਣੇ ਪੱਖ ਦਾ ਇੱਕ ਸ਼੍ਰੋਮਣੀ ਅਕਾਲੀ ਦਲ ਨਵਾਂ ਪੈਦਾ ਕਰਨ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਉਸ ਦੀ ਪੁਸ਼ਤ ਪਨਾਹੀ ਕਰ ਰਹੇ ਹੋ, ਤੁਹਾਡੇ ਵਾਲਾ ਧੜਾ। ਇਹ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਨੇ ਵੀ ਸਿੱਧੇ ਤੌਰ ਤੇ ਏਜੰਡੇ ਤੇ ਰੱਖਿਆ ਕਿ ਭਾਜਪਾ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਪੂਰੇ ਦਾ ਪੂਰਾ ਧੜਾ ਹੈ।
ਦੇਖੋ ਜੀ, ਅਸੀਂ ਤਾਂ ਕਦੀ ਦਿੱਲੀ ਗਏ ਨਹੀਂ, ਨਾ ਕਿਸੇ ਨੂੰ ਮਿਲੇ ਆ, ਠੀਕ ਹੈ। ਸਾਡੀ ਤਾਂ ਬੀਜੇਪੀ ਨਾਲ ਕੋਈ ਗੱਲ ਨਹੀਂ, ਅਸੀਂ ਤਾਂ ਬਿਲਕੁਲ ਕਲੀਅਰ ਆ। ਬੀਜੇਪੀ ਨਾਲ ਅਲਾਇੰਸ ਹੋ ਸਕਦਾ ਸੀਗਾ ਜੇ ਬੀਜੇਪੀ ਪੰਜਾਬ ਦੇ ਮਸਲੇ ਹੱਲ ਕਰਦੀ, ਬੀਜੇਪੀ ਬੰਦੀ ਸਿੰਘ ਛੱਡਦੀ, ਬੀਜੇਪੀ ਸ਼੍ਰੋਮਣੀ ਕਮੇਟੀ ਨੂੰ ਤੋੜਨ ਵਿੱਚ ਸਹਿਯੋਗ ਨਾ ਦਿੰਦੀ ਜਾਂ ਹਰਿਆਣੇ ਦੀ ਕਮੇਟੀ ਨਾ ਬਣਨ ਦਿੰਦੀ, ਬੀਜੇਪੀ ਕਿਸਾਨਾਂ ਦੀਆਂ ਮੰਗਾਂ ਮੰਨਦੀ। ਚੰਡੀਗੜ੍ਹ ਦੀ ਗੱਲ ਆ, ਪੰਜਾਬ ਦੇ ਪਾਣੀਆਂ ਦੀ ਗੱਲ ਆ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆ, ਇਹ ਸਾਰੇ ਜਿਹੜੇ ਪੁਰਾਣੇ ਮਸਲੇ ਨੇ ਜਿਸ ਕਰਕੇ ਅੱਜ ਪੰਜਾਬ ਸੰਤਾਪ ਹੰਢਾ ਰਿਹਾ। ਅਗਰ ਬੀਜੇਪੀ ਉਹਨਾਂ ਦੀ ਕੇਂਦਰ ਵਿੱਚ ਸਰਕਾਰ ਸੀ, ਜੇ ਬੀਜੇਪੀ ਇਹਨਾਂ ਵੱਲ ਗੌਰ ਕਰਕੇ ਇਹ ਮਸਲੇ ਹੱਲ ਕਰਦੀ ਤਾਂ ਫਿਰ ਬੀਜੇਪੀ ਨਾਲ ਕੋਈ ਸਾਂਝ ਪੈ ਸਕਦੀ ਸੀ। ਅੱਜ ਬੀਜੇਪੀ ਦਾ ਕੀ ਦਖਲ ਹੈ ਸਾਡੇ ਵਿੱਚ? ਪਹਿਲਾਂ ਕਹਿੰਦੇ ਹੁੰਦੇ ਸੀਗੇ ਇਹ ਕਾਂਗਰਸ ਦੇ ਏਜੰਟ ਆ, ਜਿਹੜਾ ਬੰਦਾ ਕੋਈ ਸੱਚ ਦੀ ਗੱਲ ਕਰਦਾ। ਅਸੀਂ ਤਾਂ ਜੋ ਸੰਗਤ ਕਹਿੰਦੀ ਹੈ, ਚਾਹੁੰਦੀ ਆ, ਜੋ ਵਰਕਰ ਚਾਹੁੰਦੇ ਆ, ਉਹਨਾਂ ਦੀ ਭਾਵਨਾ ਦੀ ਤਰਜਮਾਨੀ ਕਰ ਰਹੇ ਆ। ਜੋ ਆਪਣੀ ਝੁੰਦਾ ਕਮੇਟੀ ਰਿਪੋਰਟ 'ਚ ਲਿਖਿਆ, ਜਿਹੜੀ ਅੱਜ ਆਪਣੇ ਸੋਸ਼ਲ ਮੀਡੀਆ ਤੇ ਚੱਲ ਰਹੀ ਆ, ਜੋ ਕੱਲੇ ਕੱਲੇ ਵਰਕਰ ਨੇ ਕਿਹਾ, ਅਸੀਂ ਉਹ ਜਿਹੜੀ ਗੱਲ ਅੱਜ ਪਾਰਟੀ ਲੀਡਰਸ਼ਿਪ ਦੇ ਆਪਣੇ ਕੰਨਾਂ 'ਚ ਪਾਉਣਾ ਚਾਹੁੰਦੇ ਆ ਵੀ ਆਪਾਂ ਕਿੰਨੀ ਦੇਰ ਅੱਖਾਂ ਮੀਟ ਕੇ ਬੈਠੇ ਰਵਾਂਗੇ।
ਕਹਿੰਦੇ ਮੈਜੋਰਟੀ ਨਹੀਂ ਨਾ ਹੈਗੀ। ਕਹਿੰਦੇ ਜੇ ਦੋ ਚਾਰ ਬੰਦੇ, ਪੂਰੀ ਵਰਕਿੰਗ ਕਮੇਟੀ ਜਿਹੜੀ ਇੱਕ ਸੰਵਿਧਾਨਕ ਕਮੇਟੀ ਹੈ, ਜੇ ਉਹਦੇ ਵਿੱਚੋਂ ਦੋ ਚਾਰ ਬੰਦੇ ਉੱਠ ਕੇ ਕਹਿ ਦੇਣਗੇ ਕਿ ਪ੍ਰਧਾਨ ਬਦਲੋ ਤਾਂ ਐ ਥੋੜ੍ਹੀ ਬਦਲਿਆ ਜਾਣਾ। ਕਹਿੰਦੇ ਗੱਲ ਤਾਂ ਮੈਜੋਰਟੀ ਵਾਲੇ ਪਾਸੇ ਹੀ ਜਾਣੀ ਹੈ ਨਾ, ਜਿੱਧਰ ਮੈਜੋਰਟੀ ਹੋਊਗੀ ਉਹ ਫੈਸਲਾ ਹੋ ਜਾਊਗਾ। ਕਹਿੰਦੇ ਦੋ ਚਾਰ ਬੰਦਿਆਂ ਦੇ ਕਹਿਣ ਤੇ ਥੋੜ੍ਹੀ ਬਦਲਿਆ ਜਾ ਸਕਦਾ।
ਇਹ ਤਾਂ ਚਲੋ ਉਹਨਾਂ ਦੀ ਕਹਿਣ ਦੀ ਗੱਲ ਆ, ਠੀਕ ਹੈ, ਉਹ ਕਹਿ ਸਕਦੇ ਆ, ਪਰ ਅੱਜ ਇਹ ਵੀ ਨਾਲ ਉਹਨਾਂ ਨੂੰ ਪਤਾ ਆ ਕਿ ਅੱਜ ਕੱਲਾ ਕੱਲਾ ਪੰਜਾਬੀ, ਕੱਲਾ ਕੱਲਾ ਪੰਥ ਦਰਦੀ, ਅਕਾਲੀ ਦਲ ਦਾ ਵਰਕਰ ਜਿਹੜੇ ਅੱਜ ਹਮਾਇਤ ਤੇ ਗਏ ਆ, ਉਹ ਵੀ ਇਹ ਚਾਹੁੰਦੇ ਆ ਕਿ ਆਪਣੇ ਅਕਾਲੀ ਦਲ ਨੂੰ ਵੱਡੇ ਫੈਸਲੇ ਲੈਣੇ ਚਾਹੀਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹੀ ਦੇਰ ਲਈ ਪਾਸੇ ਹਟ ਜਾਣਾ ਚਾਹੀਦਾ ਸੀਗਾ ਤਾਂ ਕਿ ਅਕਾਲੀ ਦਲ ਦਾ ਗ੍ਰਾਫ ਆਪਾਂ ਚੱਕ ਸਕਦੇ। ਸਾਰੇ ਚਾਹੁੰਦੇ ਸੀ।
ਤਾਂ ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਨੇ ਕਿ ਬਾਗੀ ਧੜਾ ਨਾ ਕਿਹਾ ਜਾਵੇ। ਖੈਰ, ਉਹ ਕਹਿੰਦੇ ਜੋ ਸ਼ਬਦ ਜਿਹਨੇ ਵੀ ਦੇਣਾ ਉਹ ਸ਼ਬਦ ਦੇ ਸਕਦਾ। ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਹੀ ਕੰਮ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀਆਂ ਹੀ ਗੱਲਾਂ ਅਸੀਂ ਉਹ ਕਹਿੰਦੇ ਕਰ ਰਹੇ ਹਾਂ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ ਦਾ ਅਨਮਿਊਟ, ਚੰਡੀਗੜ੍ਹ।